ਪਿੰਡ ਉਸਮਾਨਪੁਰ 'ਚ ਚੱਲੀਆਂ ਗੋਲੀਆਂ, ਸੈਰ ਕਰਨ ਨਿਕਲੇ ਨੌਜਵਾਨ ਨੂੰ ਅਣਪਛਾਤਿਆਂ ਨੇ ਗੋਲੀਆਂ ਮਾਰ ਕੇ ਕੀਤਾ ਕਤਲ। ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਅਧੀਨ ਪੈਂਦੇ ਪਿੰਡ ਉਸਮਾਨਪੁਰ ਵਿਖੇ ਉਸ ਸਮੇਂ ਦਹਿਸ਼ਤ ਫੈਲ ਗਈ ਜਦੋਂ ਅਣਪਛਾਤਿਆਂ ਵੱਲੋਂ ਚਲਾਈਆਂ ਗੋਲੀਆਂ ਕਾਰਨ ਇੱਕ ਨੌਜਵਾਨ ਦੀ ਮੌਤ ਹੋ ਗਈ। ਮ੍ਰਿਤਕ ਅਮਨਦੀਪ ਸਿੰਘ ਉਰਫ ਅਮਨੀ ਪੁੱਤਰ ਸੁਰਿੰਦਰ ਸਿੰਘ ਪਿੰਡ ਉਸਮਾਨਪੁਰ ਰੋਟੀ ਖਾ ਕੇ ਸੈਰ ਕਰਨ ਨਿਕਲਿਆ ਸੀ ਕਿ ਅਣਪਛਾਤਿਆਂ ਵੱਲੋਂ ਗੋਲੀਆਂ ਮਾਰ ਦਿੱਤੀਆਂ ਗਈਆਂ। ਉਧਰ ਮੌਕੇ ਤੇ ਪੁੱਜੇ ਪੁਲਿਸ ਅਫਸਰਾਂ ਤੇ ਮੁਲਾਜ਼ਮਾਂ ਵੱਲੋਂ ਜਾਇਜ਼ਾ ਲੈਣ ਉਪਰੰਤ ਪੰਜ ਰੌਂਦ ਬਰਾਮਦ ਕੀਤੇ ਹਨ। ਇਲਾਕੇ ਦੇ ਲੋਕਾਂ ਦਾ ਕਹਿਣਾ ਹੈ ਕਿ ਪਿੰਡ ਵਿੱਚ ਧਾਰਮਿਕ ਸਮਾਗਮ ਵੀ ਚੱਲ ਰਿਹਾ ਸੀ, ਜਿਸ ਕਾਰਨ ਪਿੰਡ ਵਿੱਚ ਦੂਰ ਦੁਰਾਡੇ ਤੋਂ ਲੋਕ ਸਮਾਗਮ ਦੇਖਣ ਆਏ ਹੋਏ ਸਨ। ਲੋਕਾਂ ਦੱਸਿਆ ਕਿ ਅਮਨਦੀਪ ਸਿੰਘ ਇੱਕ ਚੰਗੇ ਸੁਭਾਅ ਦਾ ਨੌਜਵਾਨ ਸੀ। ਡੀਐਸਪੀ ਰਾਜ ਕੁਮਾਰ ਨੇ ਦੱਸਿਆ ਕਿ ਮ੍ਰਿਤਕ ਅਮਨਦੀਪ ਸਿੰਘ ਉਰਫ ਅਮਨੀ ਦੇ ਪਿਤਾ ਸੁਰਿੰਦਰ ਸਿੰਘ ਦੇ ਬਿਆਨ ਤੇ ਅਣਪਛਾਤੇ ਹਮਲਾਵਰਾਂ ਦੀ ਭਾਲ ਸ਼ੁਰੂ ਕਰ ਦਿੱਤੀ ਹੈ। ਨਵਾਂਸ਼ਹਿਰ ਤੋਂ ਆਰ ਡੀ ਰਾਮਾ।
ਹਾਂਜੀ, ਇਹ ਜ਼ਿਆਦਾ ਮਤਲਬ ਔਖਾ ਹੋਇਆ ਤੇ ਕੱਲ ਵੀ, ਹਾਂਜੀ, ਤੇ ਹੱਦ ਤੋਂ ਬਾਅਦ ਜ਼ਿਆਦਾ ਗੱਲ ਹੈਗੀ ਆ।
ਇਹ ਤਾਂ ਹੱਦੋਂ ਵਧੀ ਗੱਲ ਹੈ। ਜੀ
ਤੇ ਕੱਲ ਮਤਲਬ ਮੈਂ ਹਜੇ ਜੇ ਕਮੇਟੀ ਹੈ ਮੇਸ਼ਾ ਮਾਣੇ ਦੀ, ਇਹਨਾਂ ਨੂੰ ਮੈਂ ਵੈਸੇ ਹੀ ਬੈਠੇ ਬੈਠੇ ਨੇ ਫੋਨ ਕੀਤਾ ਸੀਗਾ ਵੀ ਮਤਲਬ ਜੇ ਪਿਛਲੇ ਸਾਲ ਵੀ ਇੱਕ ਵਾਰਦਾਤ ਹੋਈ ਸੀ ਇੱਥੇ।
ਜੀ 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 ਇੱਥੇ?
ਹਾਂਜੀ, ਤੇ ਉਹ ਜਾਣੀ ਥੋੜ੍ਹਾ ਜਿਹਾ ਜਿਵੇਂ ਕਿ ਆਪਾਂ ਕਹਿ ਦਈਏ ਆਪਸ ਵਿੱਚ ਮੁੰਡੇ ਝਗੜ ਪਏ, ਤੇ ਉਹਨਾਂ ਨੂੰ ਇੱਕ ਪੰਚਾਇਤ ਮੈਂਬਰ ਹੋਣ ਦੇ ਨਾਤੇ ਮੈਂ ਤੇ ਉਹਨਾਂ ਨੂੰ ਬੇਨਤੀ ਕੀਤੀ ਕੱਲ ਤੇ ਮੁਲਾਜ਼ਮ ਤੁਸੀਂ।
ਜੀ ਜੀ। ਨਹੀਂ, ਆਪਾਂ ਇਸ ਵਾਰਦਾਤ ਦੀ ਗੱਲ ਕਰੀਏ ਜੀ, ਇਹ ਵਾਰਦਾਤ ਦੀ ਗੱਲ ਕਰੀਏ, ਇਹ ਮੁੰਡਾ ਪਿੰਡ ਦਾ ਦੱਸਦੇ ਆ ਕਿ ਕਿਸੇ ਨਾਲ ਕੋਈ ਲਾਗ ਡਾਟ ਨਹੀਂ, ਕਿਸੇ ਨਾਲ ਕੋਈ ਵਾਧੂ ਘੱਟ ਨਹੀਂ ਬੋਲਦਾ ਸੀ
ਹਾਂਜੀ, ਇਹ ਪਿੰਡ ਦਾ ਮੁੰਡਾ, ਸਾਡੇ ਪਿੰਡ ਦਾ, ਇਹ ਕਿਸੇ ਨਾਲ ਕੋਈ ਵਾਧੂ ਘੱਟ ਨਾ ਸੁਣਿਆ ਸੀ ਅੱਜ ਤੱਕ।
ਜੀ।
ਤੇ ਮਤਲਬ ਇਹ ਤਾਂ ਕੋਈ ਜਿੱਦਾਂ।
ਉਹ ਰਹਿਵੇ ਤੇ ਉਹ ਇੱਕ ਮਿੰਟ ਤੋਂ ਦਿਖਾ ਦਿਓ ਜਿਹੜਾ ਜੀ
ਮਿਲਣਸਾਰ ਕਰਦਾ, ਠੀਕ ਹੈ ਜੀ, ਕਦੇ ਕੋਈ ਬੈਰ ਵਿਰੋਧ ਨਹੀਂ। ਇਹ ਹੈਪਨ ਪਤਾ ਨਹੀਂ ਕਿਸ ਹਿਸਾਬ ਨਾਲ ਇਹਦਾ ਹੋ ਗਿਆ, ਠੀਕ ਹੈ ਜੀ, ਠੀਕ ਹੈ ਜੀ, ਮਿਲਣਸਾਰ ਹੈ ਪਰਿਵਾਰ ਵੀ।
ਪਰਿਵਾਰ ਦੱਸਦੇ ਮਿਲਣਸਾਰ ਹੈ ਸਾਰਾ।
ਭੈਣ ਇਹਨਾਂ ਦੀ ਅਮਰੀਕਾ ਹੈ ਇੱਕ, ਇੱਕ ਭੈਣ ਇਹਦੀ ਇੱਧਰ ਹੈ, ਠੀਕ ਹੈ, ਦੋ ਭਾਈ ਆ ਇਹ, ਰਾਹੋਂ ਜਿੰਮ ਵੀ ਕਰ ਰਹੇ ਇਹਦਾ ਭਾਈ, ਠੀਕ ਹੈ ਜੀ।
ਅੱਛਾ,
ਕਹਿੰਦਾ ਬਾ ਆਹ ਜਿਹੜਾ ਹੈਪਨ ਹੋਇਆ ਸਾਡੇ ਲਈ ਬਹੁਤ ਮੰਦਭਾਗੀ ਆ।
ਬਹੁਤ ਵੱਡੀ ਸੱਟ ਹੈ, ਬਹੁਤ ਵੱਡੀ ਸੱਟ ਹੈ।
ਕੱਲ੍ਹ ਨੂੰ ਸਾਡੇ ਹੋਰ ਕਿਸੇ ਨਾਲ ਭਾਜੀ ਇੱਥੇ ਹੈਪਨ ਹੋ ਜਵੇ, ਉਹ ਪ੍ਰਸ਼ਾਸਨ ਜ਼ਿੰਮੇਵਾਰ ਆ। ਸਾਡੇ ਉਸਮਾਨਪੁਰ ਦੇ ਵਿੱਚ ਇੰਨਾ ਇੱਥੇ ਨਾ ਹੈਪਨ ਵੱਧ ਗਿਆ, ਕੱਲ੍ਹ ਨੂੰ ਸਾਨੂੰ ਆਪਣਾ ਭਰੋਸਾ ਨਹੀਂ ਹੈਗਾ ਵੀ ਸਾਨੂੰ ਕੱਲ੍ਹ ਕੋਈ ਗੋਲੀ ਮਾਰ ਜਵੇ, ਇਹ ਬੰਦੇ ਨੂੰ ਮਾਰ ਜਵੇ, ਇਹ ਤਾਂ ਸਾਡੇ
ਹੂੰ ਅੱਛਾ, ਜਦੋਂ ਦੱਸਿਆ ਜਾ ਰਿਹਾ ਕਿ ਮੁੰਡਾ ਇੰਨਾ ਸ਼ਰੀਫ, ਨਾ ਕੋਈ ਪਹਿਲਾਂ ਧਮਕੀ ਆਈ, ਨਾ ਕਿਸ ਨਾਲ ਲਾਗ ਡਾਟ, ਨਾ ਕੋਈ ਹੋਰ ਗੱਲ, ਫਿਰ ਏਦਾਂ ਕਤਲ ਕਰ ਜਾਣਾ ਬਹੁਤ ਹੈਰਾਨ ਕਰਦਾ, ਬਹੁਤ ਸਵਾਲ ਖੜੇ।
ਹਾਂਜੀ ਭਾਜੀ ਬਹੁਤ ਹੈਰਾਨ ਕਰਦਾ। ਕੱਲ੍ਹ ਨੂੰ ਭਾਜੀ ਕੋਈ ਸਾਨੂੰ ਇੱਧਰ ਇੱਦਾਂ ਮਾਰ ਜਵੇ, ਮੇਰੀ ਗੱਲ ਸੁਣੋ, ਕਿਹਦੀ ਜ਼ਿੰਮੇਵਾਰੀ ਹੈ?
ਜ਼ਿੰਮੇਵਾਰੀ ਕਿਹਦੀ ਆ? ਹੂੰ ਜਵਾਬ ਦੇ ਕਿਹਦੀ ਆ?
ਜ਼ਿੰਮੇਵਾਰੀ ਕਿਹਦੀ ਹੈ? ਕਿਸੇ ਦੀ ਜ਼ਿੰਮੇਵਾਰੀ ਨਹੀਂ ਕਹਿੰਦੇ, ਪ੍ਰਸ਼ਾਸਨ ਨਹੀਂ ਲੈ ਰਹੇ, ਕੋਈ ਨਹੀਂ ਲੈ ਰਿਹਾ।
ਹੂੰ ਉਹ ਲੋਕਾਂ ਨੂੰ ਕਹਿੰਦੇ ਪਾਸੇ ਹੋ ਜਾਓ, ਪਾਸੇ ਹੋ ਜਾਓ, ਲੋਕ ਪਾ- ਲੋਕ ਤਾਂ ਹੱਕ 'ਚ ਖੜੇ, ਪਾਸੇ ਕਿਉਂ ਹੋਣ?
ਹਾਂਜੀ ਹਾਂਜੀ, ਬਸ ਇਹ ਗੱਲ ਆ।
ਹੂੰ
ਸਾਡੀ ਪ੍ਰਸ਼ਾਸਨ ਅੱਗੇ ਬੇਨਤੀ ਆ, ਕੱਲ੍ਹ ਨੂੰ ਕਿਸੇ ਨਾਲ ਉਸਮਾਨਪੁਰ ਦੇ ਵਿੱਚ ਜੇ ਕੋਈ ਹੈਪਨ ਕੋਈ ਹੋ ਗਿਆ ਕਿਸੇ ਵੀ ਬੰਦੇ ਨਾਲ, ਠੀਕ ਆ, ਤੇ ਉਹਦੇ ਬਾਅਦ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਆ।
ਹੂੰ ਹੂੰ ਹੂੰ
ਸੈਰ ਲਈ ਨਿਕਲਿਆ ਸੀਗਾ ਔਰ ਲੋਕਾਂ ਦੇ ਦੱਸਣ ਮੁਤਾਬਕ ਫਾਇਰਿੰਗ ਦਾ ਆਵਾਜ਼ ਸੁਣੀ ਹੈ ਤੇ ਫਿਰ ਜਿਹੜੇ ਹੈਗੇ ਲੋਕਾਂ ਨੇ ਆ ਕੇ ਦੇਖਿਆ ਤੇ ਇਹ ਡਿੱਗਿਆ ਹੋਇਆ ਸੀ ਇੱਥੇ। ਸੋ ਇਹਦੇ ਇਸ ਫਾਇਰਿੰਗ ਦੇ ਵਿੱਚ ਇਹਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਅ, ਅਸੀਂ ਇਹਦੀ ਤਹਿਕੀਕਾਤ ਕਰ ਰਹੇ ਹਾਂ ਹਰ ਐਂਗਲ ਤੋਂ ਕਿ ਕਿਉਂ ਤੇ ਕਿਹਨੇ ਇਹ ਕੀਤੀ।
ਸਰ, ਕਿੰਨੇ ਫਾਇਰ ਚੱਲੇ ਜੀ?
ਅ, ਪੰਜ ਜਿਹੜੇ ਹੈਗੇ ਖੋਲ ਸਾਨੂੰ ਮਿਲੇ ਮੌਕੇ ਤੋਂ। ਅ, ਕਿੰਨੇ ਹਿੱਟ ਕੀਤੇ ਉਹ ਸਾਰੇ ਜਿਹੜੇ ਹੈਗੇ ਪੋਸਟਮਾਰਟਮ ਵਿੱਚ ਪਤਾ।
ਮ੍ਰਿਤਕ ਦਾ ਨਾਂ ਕੀ ਸੀਗਾ ਜੀ?
ਅਮਨਦੀਪ ਉਰਫ ਅਮਨ, ਇਹਦੀ ਅਠਾਈ ਉਨੱਤੀ ਸਾਲ ਉਮਰ ਹੈ।
ਕਿੰਨੀ ਕੁ ਉਮਰ ਸੀ ਮ੍ਰਿਤਕ?
ਅੱਛਾ, ਇੱਕ ਹੋਰ ਸਰ, ਲੋਕਾਂ ਦੀ ਗੱਲ ਹੈ ਵੀ ਉਹਦਾ ਮੋਬਾਇਲ ਵੀ ਲੈ ਗਏ ਨਾਲ, ਉਹਦੇ ਬਾਰੇ ਕੁਛ?
ਹਾਂ ਬਿਲਕੁਲ, ਇਹ ਮੋਬਾਈਲ ਦੱਸਦੇ ਉਹਦੇ ਕੋਲ ਸੀਗਾ, ਪਰ ਮੋਬਾਈਲ ਸਾਨੂੰ ਮੌਕੇ ਤੋਂ ਮਿਲਿਆ ਨਹੀਂ ਹੈ। ਸੋ ਇਹ ਗੱਲ ਸਹੀ ਹੈ ਕਿ ਉਹਦਾ ਮੋਬਾਈਲ ਵੀ ਨਾਲ ਲੈ ਗਏ।
ਉਹਦੀ ਰੇਂਜ ਵਗੈਰਾ ਕੁਛ ਕਿ ਬੰਦ?
ਹਾਂ, ਕਰ ਰਹੇ ਹਾਂ ਸਾਰੇ ਐਂਗਲ ਤੋਂ ਤਹਿਕੀਕਾਤ ਕਰ।
ਉਹ ਕੋਈ ਸਰ ਰੰਜਿਸ਼ ਦਾ ਮਾਮਲਾ ਹੈ ਕਿ ਕੀ ਸਾਹਮਣੇ ਕੋਈ?
ਦੇਖੋ, ਇਹ ਸਾਰੀ ਤਹਿਕੀਕਾਤ ਦਾ ਮਾਮਲਾ, ਹਜੇ ਤਾਂ ਪ੍ਰੀਲਿਮਿਨਰੀ ਇੰਨੀ ਜਾਣਕਾਰੀ ਮਿਲੀ, ਅਸੀਂ ਮੌਕੇ ਤੇ ਆ ਕੇ ਸਾਰੀ ਤਹਿਕੀਕਾਤ ਕਰ ਰਹੇ ਹਾਂ ਔਰ ਜਲਦੀ ਇਹਨੂੰ ਕੇਸ ਨੂੰ ਟ੍ਰੇਸ ਕਰ ਲਾਂਗੇ।
ਸੀਸੀਟੀਵੀ ਸਰ ਆ ਗਈ ਕੋਈ ਸਾਹਮਣੇ?
ਔਰ ਕਰ ਰਹੇ ਹਾਂ, ਉਹ ਸੀਸੀਟੀਵੀ ਵਾਸਤੇ ਵੀ ਸਾਰੇ ਟੀਮਾਂ ਲਾਤੀਆਂ ਅਸੀਂ।
ਉਮੀਦ ਕਰਦੇ ਹਾਂ ਜਲਦੀ ਹੋਵੇ।
ਹਾਂ, ਬਹੁਤ ਜਲਦੀ ਟ੍ਰੇਸ ਕਰ ਲਾਂਗੇ।
ਠੀਕ ਸਰ, ਠੀਕ।
ਧੰਨਵਾਦ। ਇਹ।